Sunam Alert ਤੇ ਦਰਸ਼ਕਾਂ ਦਾ ਇੱਕ ਵਾਰ ਫੇਰ ਤੋਂ ਸਵਾਗਤ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਅਜੀਤ ਨਗਰ ਗਲੀ ਨੰਬਰ 2, ਜਿੱਥੇ ਕਿ ਸਵੇਰੇ 5 ਵਜੇ ਦੇ ਕਰੀਬ ਇੱਕ ਵਾਕਾ ਹੋਇਆ। ਇੱਕ ਨੌਜਵਾਨ ਨੂੰ ਤਿੰਨ ਲੁਟੇਰਿਆਂ ਵੱਲੋਂ ਘੇਰ ਕੇ ਇਹ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਤੋਂ ਜਾਣਾਂਗੇ ਕਿ ਉਹਦੇ ਨਾਲ ਕੀ ਵਾਕਾ ਹੋਇਆ। ਹਾਂਜੀ ਬ੍ਰਦਰ, ਕੀ ਨਾਮ ਹੈ ਤੁਹਾਡਾ?
ਪੰਕਜ ਸੈਣੀ ਜੀ।
ਕੀ ਹੋਇਆ ਸਵੇਰੇ ਵਾਕਾ ਤੁਹਾਡੇ ਨਾਲ?
ਸਵੇਰੇ ਮੈਂ ਆਪਦੇ ਕੰਮ ਤੇ ਜਾ ਰਿਹਾ ਸੀਗਾ ਜੀ, ਮੈਨੂੰ ਤਿੰਨ ਜਣਿਆਂ ਨੇ ਘੇਰ ਲਿਆ ਜੀ ਉਰੇ ਅਤੇ ਉਹਨਾਂ ਨੇ ਮੇਰੇ ਨਾਲ ਲੁੱਟ ਖਸੁੱਟ ਕਰੀ ਜੀ। ਮੇਰੀ ਜੇਬ 'ਚੋਂ ਕਹਿੰਦੇ ਵੀ ਪੈਸੇ ਕੱਢ ਜਿੰਨੇ ਹੈਗੇ ਨੇ, ਪੈਸੇ ਹੈ ਨਹੀਂ ਸੀ। ਮੇਰੇ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਮੈਂ ਉਹਨਾਂ ਨੂੰ ਧੱਕਾ ਮਾਰ ਕੇ ਭੱਜ ਲਿਆ ਜੀ। ਉਹਨਾਂ ਨੇ ਮੇਰੇ ਡਾਂਗਾਂ ਮਾਰੀਆਂ।
ਤੁਸੀਂ ਕੋਈ ਪੁਲਿਸ ਦੀ ਕੰਪਲੇਂਟ ਕੀਤੀ ਇਸ ਬਾਰੇ? ਕੁਝ ਪੁਲਿਸ ਕੰਪਲੇਂਟ ਕੀਤੀ ਕਿ ਨਹੀਂ ਕੀਤੀ?
ਨਹੀਂ, ਹਜੇ ਕਰਨੀ ਹੈ।
ਹਲੇ ਕੀਤੀ ਨਹੀਂ ਜੀ।
ਹਾਂਜੀ।
ਠੀਕ ਹੈ ਜੀ। ਤੇ ਕੀ ਚਾਹੁੰਦੇ ਹੋ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਲੁੱਟਾਂ ਖੋਹਾਂ ਪਹਿਲਾਂ ਵੀ ਹੋਈਆਂ, ਇੱਕ ਵੀ ਸਵੇਰੇ ਸਵੇਰੇ ਕਈ ਵਾਰਦਾਤਾਂ ਹੋ ਰਹੀਆਂ, ਤੁਸੀਂ ਕੀ ਕਹਿਣਾ ਚਾਹੋਗੇ? ਹਾਂਜੀ ਕਮਲ ਜੀ, ਕੀ ਕਹਿਣਾ
ਹਾਂਜੀ, ਨਮਸਕਾਰ ਜੀ। ਵੀਰ ਜੀ, ਇੱਦਾਂ ਕਹਿਣ ਦਾ ਤਾਂ ਇਸ ਦੇ ਵਿੱਚ ਐਵੇਂ ਆ, ਜਾਣੀ ਕਿ ਆਪਾਂ ਜੋ ਮੌਜੂਦਾ ਸਰਕਾਰ ਹੈ ਆਪਣੀ, ਪਹਿਲਾਂ ਤਾਂ ਉਹਨਾਂ ਤੋਂ ਆਪਾਂ ਨੂੰ ਬੜੀ ਉਮੀਦ ਹੈ ਕਿ ਇਹ ਜਿਹੀਆਂ ਚੀਜ਼ਾਂ ਤੋਂ ਆਪਾਂ ਨੂੰ ਪਾਰ ਲਾਉਣਗੇ, ਪਰ ਸੁਬਾਹ 5 ਵਜੇ ਨੇ ਡੇਲੀ ਕੰਮ ਤੇ ਜਾਣਾ ਹੀ ਜਾਣਾ, ਹੈ ਨਾ ਜੀ। ਖੁਦਾ ਨਾ ਖਾਸਤਾ ਇਹਦੇ ਨਾਲ ਕੋਈ ਸੱਟ ਮਾਰ ਹੋ ਜਾਂਦੀ, ਕੋਈ ਹੋਰ ਹੋ ਜਾਂਦੀ, ਜਾਂ ਇਹ ਕੁਛ ਕਰ ਦਿੰਦਾ, ਹੈ ਨਾ ਜੀ, ਮੁਸੀਬਤ ਜਾਨ ਇਹਦੀ ਵੀ ਸੀ ਵਿੱਚ। ਔਰ ਮੈਂ ਤਾਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਜੀ, ਦੇਖੋ ਨਸ਼ਾ ਛਡਾਉਣਾ ਨਾ ਛਡਾਉਣਾ ਉਹਨਾਂ ਦਾ ਆਪਦਾ ਕੰਮ ਹੈ। ਜੇ ਨਹੀਂ ਛਡਾ ਹੁੰਦਾ, ਨਸ਼ਾ ਮੁਹੱਈਆ ਕਰਾ ਦੇਣ ਉਹਨਾਂ ਨੂੰ ਔਰ ਆਮ ਲੋਕਾਂ ਦੀ ਜਾਨ ਬਚੇ। ਪਹਿਲਾਂ ਤਾਂ ਇਕੱਲੇ
ਤੁਸੀਂ ਕਮਲ ਜੀ ਇਹ ਕਹਿਣਾ ਚਾਹ ਰਹੇ ਹੋ ਵੀ ਸਰਕਾਰ ਜਾਂ ਪ੍ਰਸ਼ਾਸਨ ਨਸ਼ੇੜੀਆਂ ਨੂੰ ਨਸ਼ਾ ਪ੍ਰੋਵਾਈਡ ਕਰਾ ਦੇ ਵੀ ਆਮ ਲੋਕਾਂ ਦੇ?
ਜਾਂ ਤਾਂ ਉਹਨਾਂ ਨੂੰ ਨਸ਼ਾ ਪ੍ਰੋਵਾਈਡ ਕਰਾਉਣ ਦੀ, ਛੜਾਇਆ ਤਾਂ ਇਹਨਾਂ ਦਾ ਜਾਣਾ ਹੀ ਨਹੀਂ ਕਿਸੇ ਤੋਂ। ਮੈਂ ਦੇਖ ਲਈ ਬੜੀਆਂ ਸਰਕਾਰਾਂ ਆ ਕੇ ਚਲੀਆਂ ਗਈਆਂ, ਕਿਸੇ ਤੋਂ ਨਹੀਂ ਕੁਝ ਹੁੰਦਾ।
ਨਹੀਂ, ਪਰ ਦਾਅਵੇ ਤਾਂ ਬੜੇ ਬੜੇ ਕੀਤੇ ਜਾਂਦੇ ਆ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਅਸੀਂ ਆਹ ਕਰ ਰਹੇ ਹਾਂ ਜੀ ਨਸ਼ਾ ਛਡਾਉਣ ਵਾਸਤੇ, ਉਹ ਕਰ ਰਹੇ ਹਾਂ ਜੀ।
ਦੇਖੋ ਜੀ, ਸਾਨੂੰ ਲੋਕਾਂ ਨੂੰ ਆਮ ਨੂੰ ਪਰੇਸ਼ਾਨ ਹੋਣਾ ਪੈ ਰਿਹਾ। ਨਾ ਤਾਂ ਪੁਲਿਸ ਇਸ 'ਚ ਪੁਲਿਸ ਪ੍ਰਸ਼ਾਸਨ ਨੂੰ ਕੋਈ ਇਸ 'ਚ ਪਰੇਸ਼ਾਨੀ ਹੈ, ਨਾ ਸਰਕਾਰਾਂ ਨੂੰ ਕੋਈ ਪਰੇਸ਼ਾਨੀ ਹੈ। ਸਾਡੀਆਂ ਮਾਵਾਂ ਭੈਣਾਂ ਦੀਆਂ ਕਦੇ ਕੋਈ ਬਾਲੀਆਂ ਖੋਹ ਕੇ ਲੈ ਗਿਆ, ਕਦੇ ਕੋਈ ਚੈਨੀ ਖਿੱਚ ਕੇ ਲੈ ਗਿਆ। ਪਿੱਛੇ ਜੇ ਇੱਕ ਅੰਮ੍ਰਿਤਸਰ ਦਾ ਇੰਸੀਡੈਂਟ ਸੀਗਾ, ਦੋ ਬੱਚਿਆਂ ਨੂੰ ਲੈ ਕੇ ਜਾ ਰਹੀ ਸੀ ਇੱਕ ਲੇਡੀਜ਼। ਆਪਣੀ ਸਰਕਾਰਾਂ ਨੂੰ ਖੁਦ ਨੂੰ ਚਾਹੀਦਾ, ਦੋਏ ਦੇ ਦੋਏ ਬੱਚੇ ਮਾਰੇ ਗਏ, ਉਹਦੇ ਕੀ ਕਸੂਰ ਸੀ? ਇੱਕ ਉਹਨਾਂ ਨੂੰ ਸਕੂਲ ਛੱਡਣ ਚੱਲੀ ਸੀ। ਇਹ ਜਦੋਂ ਤੱਕ ਕਿ ਇਸ ਤੋਂ ਵਾਪਸ ਇਹਨਾਂ ਤੋਂ ਨਹੀਂ ਆਉਂਦੇ, ਉਹਨਾਂ ਨੂੰ ਨਸ਼ਾ ਦਿੱਤਾ ਹੀ ਚੰਗਾ ਜੀ। ਮੁੰਡਾ ਮਰੂਗਾ, ਔਲਾਦ ਹੀ ਮਰੂਗੀ ਕਿਸੇ ਦੀ, ਘਰਦੇ ਤਾਂ ਨਹੀਂ ਮਰਨਗੇ ਹੋਰ ਐਟਲੀਸਟ।
ਪਰ ਕਮਲ ਜੀ, ਪਿੱਛੇ ਜੇ ਪੁਲਿਸ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਵੀ 6000 ਦੀ ਲੁੱਟ ਖੋਹ ਹੋਈ ਸੀ, ਐਂ ਸਵੇਰੇ ਸਵੇਰੇ ਸਬਜ਼ੀ ਮੰਡੀ ਜਾ ਰਿਹਾ ਸੀ ਕੋਈ ਬੰਦਾ, ਸਿਰਫ 2500 ਦੀ ਰਿਕਵਰੀ ਹੋਈ ਸੀ।
ਹਾਂਜੀ
ਉਹ ਪ੍ਰੈਸ ਕਾਨਫਰੰਸ ਕਰਕੇ ਪੁਲਿਸ ਕਿਤੇ ਨਾ ਕਿਤੇ ਆਪਣੀ ਪਿੱਠ ਨੂੰ ਥਪਥਪਾਉਂਦੇ ਦੇਖੀ ਗਈ। ਪਰ ਉਹਦੇ ਬਾਰੇ ਕੀ ਕਹੋਗੇ ਵੀ ਬਾਕੀ ਚੋਰੀਆਂ ਜਾਂ ਵਾਲੀਆਂ ਦੀ ਗੱਲ ਕੀਤੀ ਹੈ ਲੇਡੀਜ਼ ਦੀ, ਉਹਦੇ ਬਾਰੇ ਕੋਈ ਚਰਚਾ ਨਹੀਂ ਕੀਤੀ ਪੁਲਿਸ ਨੇ?
ਹਾਂਜੀ। ਨਹੀਂ, ਪੁਲਿਸ ਨੇ ਦੇਖੋ ਜੀ, ਪੁਲਿਸ ਜੋ ਕੰਮ ਕਰਦੀ ਹੈ ਜੀ, ਪਹਿਲੀ ਗੱਲ ਤਾਂ ਆਪਣੀ ਪੁਲਿਸ ਕੋਲੇ ਮੇਰੇ ਖਿਆਲ ਇੰਨੇ ਮੁਲਾਜ਼ਮ ਵੀ ਨਹੀਂ ਜੀ ਉਹ ਇੰਨੇ ਕੰਮ ਕਰ ਸਕਣ। ਪਹਿਲੀ ਤਾਂ ਜਿੰਨੀ ਉਹਨਾਂ ਨੂੰ ਸਾਨੂੰ ਸਿਕਿਉਰਿਟੀ ਚਾਹੀਦੀ ਹੈ, ਅਸੀਂ ਸਰਕਾਰ ਨੂੰ ਟੈਕਸ ਪੇ ਕਰ ਰਹੇ ਹਾਂ, ਅਸੀਂ ਸਰਕਾਰ ਨੂੰ ਹਰ ਖਰਚਾ ਪੇ ਕਰ ਰਹੇ ਹਾਂ, ਜਿੰਨੀ ਸਿਕਿਉਰਿਟੀ ਚਾਹੀਦੀ ਹੈ ਸਾਡੀ ਗਲੀ ਗਲੀ ਮਹੱਲੇ ਮਹੱਲੇ ਸਾਡੀ ਸਿਕਿਉਰਿਟੀ ਹੋਵੇ। ਸਿਕਿਉਰਿਟੀ ਨਹੀਂ ਹੈਗੀ ਤਾਂ ਉੱਦਾਂ ਦੇ ਕੋਈ ਇੰਤਜ਼ਾਮ ਕਰੇ ਜਾਣ ਜਾਂ ਇੱਦਾਂ ਦੇ ਆਪਣੇ ਕੋਈ ਹਥਿਆਰ ਸਿੱਟੇ ਜਾਣ ਜਾਂ ਸਾਨੂੰ ਹਥਿਆਰ ਪ੍ਰੋਵਾਈਡ ਕਰਵਾਏ ਜਾਣ, ਅਸੀਂ ਆਪਦੇ ਆਪ ਨੂੰ ਤਾਂ ਬਚਾ ਲਾਂਗੇ। ਸਾਨੂੰ ਲਾਇਸੈਂਸ ਸਾਨੂੰ ਨਹੀਂ ਮਿਲ ਸਕਦੇ, ਲਾਇਸੈਂਸ ਲੈ ਲਾਂਗੇ, ਮਾਰਤਾ ਬੰਦਾ ਤਾਂ ਅਸੀਂ ਤਾਂ ਫੇਰ ਅੰਦਰ ਆ। ਤਾਂ ਆਮ ਬੰਦਾ ਇਹ 'ਚ ਬਹੁਤ ਪਰੇਸ਼ਾਨ ਹੈ ਜੀ। ਇਹ ਤਾਂ ਜੋ ਕੋਈ ਸਰਕਾਰ ਕਰ ਸਕਦੀ ਹੈ ਚੰਗੀ ਗੱਲ ਹੈ, ਨਹੀਂ ਇਹ ਤਾਂ ਅੱਜ ਇਹਦੇ ਨਾਲ ਹੋਈ ਹੈ, ਡੇਲੀ ਹੁੰਦੀ ਹੈ, ਕੱਲ ਹੋਰ ਸੁਣੋਗੇ, ਪਰਸੋਂ ਹੋਰ ਸੀ, ਕੱਲ ਹੋਰ ਸੁਣੋਗੇ।
ਨਹੀਂ, ਵਾਰਦਾਤਾਂ ਬਹੁਤ ਹੋ ਰਹੀਆਂ ਸ਼ਹਿਰ 'ਚ, ਆਪਾਂ ਦੇਖਦੇ ਹਾਂ, ਰੂਟੀਨ 'ਚ ਦੇਖਦੇ ਹਾਂ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਿਲਕੁਲ ਜੀ।
ਕੀ ਮੰਗ ਕਰਦੇ ਹੋ ਹੁਣ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਹੈ ਜੀ, ਜੋ ਸਿਕਿਉਰਿਟੀ ਲਈ ਅਗਰ ਉਹਨਾਂ ਨੂੰ ਕੋਈ ਪੁਲਿਸ ਫੋਰਸ ਦੀ ਪਿੱਛੋਂ ਲੋੜ ਹੈ ਬੁਲਾਉਣ। ਆਪਣੀ ਮੁਹੱਲੇ ਦੇ ਵਿੱਚ, ਸਾਡੇ ਸੁਨਾਮ ਦੇ ਵਿੱਚ ਬਹੁਤ ਹਾਲਾਤ ਖਰਾਬ ਨੇ। ਅਸੀਂ ਆਪਣੀ ਸੈਂਟਰ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਡੀ ਸਟੇਟ ਸਰਕਾਰ ਤੋਂ ਇੱਦਾਂ ਦਾ ਕੁਝ ਨਹੀਂ ਹੋ ਰਿਹਾ ਵੀ ਸਾਨੂੰ ਸਾਡੀ ਸਿਕਿਉਰਿਟੀ ਪ੍ਰੋਵਾਈਡ ਕਰੀ ਜਾਵੇ। ਸਾਨੂੰ ਕਿਸੇ ਦਾ ਕੁਝ ਨਹੀਂ ਲੈਣਾ, ਕਿਸੇ ਨੂੰ ਨਸ਼ਾ ਪ੍ਰੋਵਾਈਡ ਕਰਵਾਓ ਨਾ ਕਰਵਾਓ, ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਆਪਦੀ ਸਿਕਿਉਰਿਟੀ ਫੁੱਲ ਚਾਹੀਦੀ ਹੈ ਜੀ।
ਨਹੀਂ, ਤੁਸੀਂ ਗੱਲ ਕੀਤੀ ਵੀ ਸਿਕਿਉਰਿਟੀ ਬੁਲਾਓ, ਪਰ ਵੀ ਪੁਲਿਸ ਦਾ ਦਾਅਵਾ ਇਹ ਕਹਿਣਾ ਹੈ ਵਾਰੀ-ਵਾਰੀ ਕਿ ਸਾਡੇ ਕੋਲ ਓਨੇ ਮੁਲਾਜ਼ਮ ਨਹੀਂ ਜਿੰਨੇ ਚਾਹੀਦੇ, ਪਰ ਕਿਤੇ ਨਾ ਕਿਤੇ ਇਹ ਦੇਖਿਆ ਜਾਂਦਾ ਹੈ ਵੀ ਜੇ ਕੋਈ ਫੰਕਸ਼ਨ ਹੋਵੇ ਜਾਂ ਸਿਕਿਉਰਿਟੀ ਉਦੋਂ ਕਿਵੇਂ ਆ ਜਾਂਦੀ ਹੈ, ਇਹਦੇ ਬਾਰੇ ਕੀ ਕਹੋਗੇ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਅਸੀਂ ਇਸ ਚੀਜ਼ਾਂ ਤੋਂ ਤਾਂ ਅਸੀਂ ਬਿਲਕੁਲ ਅਣਜਾਣ ਨਹੀਂ ਆ ਜੀ। ਸਾਨੂੰ ਜੋ ਕਹਿ ਦਿੰਦੇ ਅਸੀਂ ਉਹੀ ਮੰਨਦੇ ਹਾਂ। ਇਹੀ ਅਸੀਂ ਆਮ ਲੋਕ ਹਾਂ। ਅਸੀਂ ਆਮ ਲੋਕਾਂ ਨੇ ਆਮ ਸਰਕਾਰ ਚੁਣੀ ਸੀ, ਪਰ ਸਾਨੂੰ ਨਹੀਂ ਪਤਾ ਸੀ ਇਹ ਆਮ ਸਰਕਾਰ ਵੀ ਇੱਕ ਖਾਸ ਬਣ ਜਾਣੀ ਹੈ। ਅਸੀਂ ਬਹੁਤ ਝਾਂਸੇ 'ਚ ਆ ਕੇ ਵੋਟਾਂ ਪਾ ਚੁੱਕੇ ਹਾਂ, ਬਹੁਤ ਵੱਡੀ ਗਲਤੀ ਹੋ ਚੁੱਕੀ ਹੈ ਔਰ ਮੈਨੂੰ ਨਹੀਂ ਲੱਗਦਾ ਆਉਣ ਵਾਲੀ ਵੋਟਾਂ 'ਚ ਕੁਛ ਇਹੋ ਜਿਹਾ ਕੁਝ ਹੋ ਪਾਣਾ। ਕਿਸੇ ਦੇ ਵੀ ਹੈ ਨਹੀਂ, ਕਿਸੇ ਇੱਕ ਸਰਕਾਰ ਨੇ ਕੁਝ ਕਰਨਾ, ਲੋਕਾਂ ਨੇ ਨੋਟਾਂ ਨੂੰ ਹੀ ਜ਼ਿਆਦਾ ਪ੍ਰੈਸ ਕਰਨਾ।
ਠੀਕ ਹੈ ਕਮਲ ਜੀ, ਤੁਸੀਂ ਦੇਖ ਸਕਦੇ ਹੋ ਕਿ ਕਮਲ ਜੀ ਨੇ ਕਿਹਾ ਕਿ ਜੇ ਕਿਤੇ ਨਾ ਕਿਤੇ ਸਰਕਾਰ ਜਾਂ ਪ੍ਰਸ਼ਾਸਨ ਨਸ਼ਾ ਨਹੀਂ ਛਡਾ ਸਕਦੀ, ਨਸ਼ਾ ਵਿਕਣਾ ਬੰਦ ਨਹੀਂ ਕਰਾ ਸਕਦੀ, ਤਾਂ ਨਸ਼ੇੜੀਆਂ ਨੂੰ ਖੁਦ ਹੀ ਨਸ਼ਾ ਪ੍ਰੋਵਾਈਡ ਕਰਨ ਲੱਗ ਜੇ ਤਾਂ ਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਤਾਂ ਹੋ ਸਕੇ।
ਜੀ ਜੀ ਜੀ।
ਹੋਰ ਨਵੀਂ ਅਤੇ ਤਾਜ਼ਾ ਅਪਡੇਟ ਲਈ ਬਣੇ ਰਹੋ Sunam Alert ਵੈਬਪੇਜ ਨਾਲ।